ਜਾਣ ਦਾ ਤਾਂ ਸਭ ਤੋਂ ਪਹਿਲਾਂ ਇਹੀ ਹੁੰਦਾ ਮੈਨੂੰ ਹੁੰਦਾ ਕਿ ਯਾਰ ਮੈਂ ਘਰੇ ਕੀ ਕਹਿ ਕੇ ਜਾਊਂਗਾ, ਜਿਹਦੇ ਵਿੱਚ ਮੈਨੂੰ ਲੱਗਦਾ ਆਲਮੋਸਟ ਸਾਰੇ ਗਰੁੱਪਸ ਦੇ ਵਿੱਚ ਇੱਕ ਅੱਧਾ ਬੰਦਾ ਇਦਾਂ ਦਾ ਹੁੰਦਾ ਹੀ ਹੈ ਜਿਹੜਾ ਕਿ ਇਹ ਕਹਿੰਦਾ ਕਿ ਯਾਰ ਆਪਾਂ ਇਦਾਂ ਨਾ ਕਰੀਏ, ਮੇਰੇ ਮੰਮੀ ਨੂੰ ਪਤਾ ਲੱਗ ਜਾਊਗਾ, ਮੇਰੇ ਪਾਪਾ ਨੂੰ ਪਤਾ ਲੱਗ ਜਾਊਗਾ। ਸੋ ਮੇਰਾ ਕਰੈਕਟਰ ਐਵੇਂ ਦਾ ਜਿਹੜਾ ਕਿ ਹਮੇਸ਼ਾ ਇਹਨਾਂ ਦੀ ਵਾਈਬ ਕਿਲ ਕਰਦਾ ਰਹਿੰਦਾ ਕਿ ਇਹਨਾਂ ਨੇ ਕੋਈ ਵੀ ਮਸਤੀ ਕਰਨੀ ਹੁੰਦੀ ਉਹਦੇ ਵਿੱਚ ਮੇਰੀ ਕੋਈ ਨਾ ਕੋਈ ਇਦਾਂ ਦੀ ਹੁੰਦੀ ਹੈ ਕਿ ਨਹੀਂ ਯਾਰ ਇਹ ਰਹਿਣ ਦਿਓ, ਇਹਦੇ ਨਾਲ ਆਪਾਂ ਨੂੰ ਪ੍ਰੋਬਲਮ ਆ ਜਾਊਗੀ। ਸੋ ਇਹ ਕਰੈਕਟਰ ਆ। ਬਾਕੀ ਜਰਨੀ ਆ ਸਾਡੀ, ਜਿਵੇਂ ਦੱਸਿਆ ਰੋਡ ਟ੍ਰਿਪ ਆ, ਉਹਦੇ ਵਿੱਚ ਕੀ ਕੀ ਅੱਗੇ ਹੁੰਦਾ ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ। ਬਟ ਓਵਰਆਲ ਇਹ ਫਿਲਮ ਮੇਰੇ ਕੋਲੇ ਸਿਮਰ ਭਾਜੀ ਲੈ ਕੇ ਆਏ ਸੀਗੇ, Wild Wild Punjab. ਤੇ ਇਸ ਤੋਂ ਪਹਿਲਾਂ ਮੈਨੂੰ ਲੱਗਦਾ ਥੋੜ੍ਹੀ ਬਹੁਤ ਫਿਲਮ ਸ਼ੂਟ ਹੋ ਚੁੱਕੀ ਸੀਗੀ ਜਦੋਂ ਮੈਂ ਜੁਆਇਨ ਕੀਤਾ ਫਿਲਮ ਨੂੰ। ਬਟ ਮੈਂ ਬੜਾ ਖੁਸ਼ ਹਾਂ ਕਿਉਂਕਿ ਸਨੀ, ਮਨਜੋਤ, ਵਰੁਣ, ਉਹਨਾਂ ਨੂੰ ਮੈਂ ਆਲਰੇਡੀ ਪਹਿਲਾਂ ਤੋਂ ਜਾਣਦਾ ਸੀ, ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀਗੀ। ਵਰੁਣ ਵੀਰਾ ਤਾਂ ਮੇਰੇ ਪਹਿਲੇ ਬੰਬੇ ਵਾਲੇ ਫਰੈਂਡਸ ਦੇ ਵਿੱਚੋਂ ਆ, ਸੋ ਹਮੇਸ਼ਾ ਬਹੁਤ ਸਪੋਰਟ ਕੀਤਾ ਵੀਰੇ ਨੇ। ਸੋ ਹੁਣ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਬੜੀ ਖੁਸ਼ੀ ਹੋਈ। ਬਾਕੀ ਫਿਲਮ ਦੇਖੋਗੇ ਤਾਂ ਮਜ਼ਾ ਆਊਗਾ, ਤੁਹਾਡੇ ਸਾਰੇ ਫਰੈਂਡਸ ਦੀ ਫਿਲਮ ਆ, ਦੋਸਤਾਂ ਦੇ ਨਾਲ ਬਹਿ ਕੇ ਦੇਖੋਗੇ ਹੋਰ ਜ਼ਿਆਦਾ ਮਜ਼ਾ ਆਊਗਾ, ਕਿਉਂਕਿ ਤੁਹਾਨੂੰ ਬਹੁਤ ਚੀਜ਼ਾਂ ਇੱਦਾਂ ਲੱਗਣਗੀਆਂ ਕਿ ਯਾਰ ਇਹ ਸਾਡੇ ਗਰੁੱਪ ਦੀਆਂ ਗੱਲਾਂ ਨੇ, ਇਹ ਅਸੀਂ ਆਮ ਜਦੋਂ ਅਸੀਂ ਕਿਤੇ ਬਾਹਰ ਹੁੰਦੇ ਹਾਂ ਇਕੱਠੇ ਤਾਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਸੋ ਦਸ ਤਰੀਕ ਨੂੰ ਫਿਲਮ ਆਉਣੀ ਆ, ਜ਼ਰੂਰ ਦੇਖ ਕੇ ਆਇਓ ਜੀ। Thank you.
Definitely, we are all excited for the film. And one last question from Sunny. ਮੈਂ ਸੁਣਿਆ ਕਿ ਤੁਸੀਂ ਜਾਣਬੁੱਝ ਕੇ ਉਹ ਕਿੱਕ ਵਾਲੇ ਸੀਨ 'ਚ ਰੀਟੇਕਸ ਲਿੱਤੇ ਸੀ, is it true?
ਮੈਂ ਰੀਟੇਕਸ ਮੈਂ ਰੀਟੇਕਸ ਇਦਾਂ ਨਹੀਂ ਦਿੱਤੇ ਸੀਗੇ। ਹਾਂ, ਟਫ ਆ ਤੇ ਕੀ ਹੁੰਦਾ ਹੈ? ਨਹੀਂ ਨਹੀਂ, ਦੇਖੋ, ਪਹਿਲਾਂ ਪੂਰੀ ਗੱਲ ਮੈਂ ਮੇਰੀ ਸੁਣੀ ਨਹੀਂ ਹੈ ਤੇ ਵਿੱਚ ਹੀ ਤੇ ਬੇਸਿਕਲੀ ਉਹਦੇ ਅੰਦਰ ਇੱਕ ਡਾਇਲੌਗ ਵੀ ਸੀਗੇ ਨਾਲ, you know practice ਵੀ ਅਸੀਂ ਕੀਤੀ ਸੀ, but it just a sync.
ਇਹ ਇਹ ਵਰੁਣ ਤੋਂ ਵੈਲੀਡੇਟ ਕਰ ਲੈਂਦੇ ਹਾਂ ਆਪਾਂ।
ਜਿਹੜਾ ਕੈਮਰਾ ਦੇ ਵੀ ਰੀਟੇਕਸ ਹੋ ਜਾਂਦੇ, ਐਕਟਰ ਦੇ ਵੀ ਹੋ ਜਾਂਦੇ, ਬਟ ਜਿੰਨੇ ਰੀਟੇਕਸ ਹੋਵੇ ਨਾ ਹੋਵੇ, but it it should look good. ਉਹ ਲੱਗਿਆ ਹੈ ਤੇ ਮਿਹਨਤ ਵੀ ਬਹੁਤ ਕੀਤੀ ਹੈ ਤੇ ਐਕਸ਼ਨ ਸੀਨਸ ਕਹਿ ਸਕਦੇ ਹੋ ਕਾਮਿਕ ਸੀਗੇ ਥੋੜ੍ਹੇ ਜਿਹੇ, ਉਹ ਦਿਖਾਉਣਾ ਸੀਗਾ। ਤੇ ਇੱਕ ਚੀਜ਼ ਮੈਂ ਸ਼ੇਅਰ ਕਰਾਂਗਾ, ਅਸੀਂ ਅ, ਕਾਫੀ ਲਾਈਕ ਕਿੰਨੇ ਤਿੰਨ ਚਾਰ ਡਿਗਰੀ 'ਚ ਸ਼ੂਟ ਕਰ ਰਹੇ ਸੀਗੇ, ਰਾਤ ਦਾ ਸੀਨ ਸੀ ਤੇ ਗੱਡੀ ਭੱਜ ਰਹੀ ਹੈ ਫਾਸਟ ਤੇ ਅਸੀਂ ਉੱਪਰੋਂ ਗਨ ਸ਼ਾਟ ਕਰ ਰਹੇ ਹਾਂ, ਸਭ ਕਰ ਰਹੇ ਹਾਂ। ਉਹ ਬਹੁਤ ਚੈਲੰਜਿੰਗ ਸੀ ਸਾਡੇ ਲਈ, ਬਹੁਤ ਠੰਡ ਸੀਗੀ ਤੇ ਸਾਨੂੰ ਪਤਾ ਸੀ ਕਿੱਦਾਂ ਕਿੱਦਾਂ ਹੈ।
Varun, you want to validate that kick ਵਾਲਾ ਸੀਨ? ਜਾਣਬੁੱਝ ਕੇ ਤਾਂ ਨਹੀਂ ਕੀਤੇ ਇਹਨਾਂ ਨੇ ਰੀਟੇਕਸ?
ਜੇ ਕੀਤੇ ਹੋਏ ਤਾਂ ਠੀਕ ਹੀ ਹੈ।
ਦੋਸਤੀ 'ਚ ਤਾਂ ਚੱਲਦਾ ਹੀ ਹੈ।
ਜ਼ਿਆਦਾ ਕੀ, ਥੋੜੀ ਜਿਹੀ ਪੈਂਟ ਹੀ ਪਾਟੀ ਹੋਈ ਸੀ ਤੇ ਠੰਡ ਹੀ ਲੱਗ ਰਹੀ ਸੀਗੀ।
ਹਾਂ, ਇਹ ਤਾਂ ਹੀ ਇਹ ਤੋਂ ਤਾਂ ਹੀ ਇਹ ਤੋਂ ਨਹੀਂ ਕਰਾਇਆ ਨਾ, ਇਹਦੀ ਪਾਟੀ ਹੋਈ ਸੀ ਪਹਿਲਾਂ।
ਪਹਿਲੀ ਪਹਿਲੀ ਵਾਰੀ ਪਹਿਲੀ ਵਾਰੀ ਫੀਲ ਕੀਤਾ ਕਿ ਪਿੱਛੋਂ ਠੰਡ ਕਿੱਦਾਂ ਲੱਗਦੀ ਆ।
So Varun, we'll end this with you, then we'll uh, have the press question and answers. ਤੁਸੀਂ ਹੈ ਨਾ I am over you ਕਿੰਨੀ ਵਾਰੀ ਬੋਲਿਆ ਔਰ ਕਿੰਨੀ ਸ਼ਿੱਦਤ ਨਾਲ ਬੋਲਿਆ? ਅੱਜ ਕਾਸਟ ਹੈ, ਪ੍ਰੈਸ ਹੈ, ਅਸੀਂ ਸਾਰੇ ਆ, ਬੋਲ ਦੋ।
ਮੈਂ ਫਿਲਮ ਦੇ ਅੰਦਰ ਤਾਂ ਬਾਹਲੀ ਸ਼ਿੱਦਤ ਨਾਲ ਬੋਲਿਆ ਤੇ ਰੀਅਲ ਲਾਈਫ ਦੇ ਅੰਦਰ ਮੈਨੂੰ ਬਹੁਤ ਸ਼ਿੱਦਤ ਨਾਲ ਬੋਲਿਆ ਗਿਆ ਹੈ।
ਹਾਂ, ਇਹ ਤਾਂ ਤੁਸੀਂ ਝੂਠ ਬੋਲ ਰਹੇ ਹੋ।
ਮੈਂ ਕਿਉਂ ਝੂਠ ਬੋਲੂੰ? ਇੰਨੇ ਲੋਕਾਂ ਸਾਹਮਣੇ ਨਹੀਂ ਝੂਠ ਬੋਲਦਾ ਯਾਰ ਮੈਂ, ਉਹ ਵੀ ਤਾਂ ਦੇਖੂਗੀ ਕਦੇ ਨਾ ਕਦੇ।
ਚਲੋ ਮਨਜੋਤ ਨੇ ਹਾਂ ਕਰਤਾ, ਫਿਰ ਆਪਾਂ ਮੰਨ ਲੈਂਦੇ ਹਾਂ।
ਮਨਜੋਤ ਨੇ ਹਾਂ, ਲੇਕਿਨ ਮਨਜੋਤ ਤਾਂ ਮੇਰੇ ਤੋਂ ਵੀ ਬਹੁਤ ਵੱਧ ਆ।
ਅੱਛਾ।